ਲਲਾ ਬੇਗ ਦੇ ਸਾਹਮਣੇ ਖਲੋਤਾ ਹਸਨ ਖਾਂ ਮਹਾਰਾਜ ਦੇ ਦਰਬਾਰ ਦੀ ਜਸੂਸੀ ਕਰਕੇ ਆਇਆ। ਲਲਾ ਬੇਗ ਪੁੱਛਦਾ ਵੀ ਕੀ ਵੇਖਿਆ? ਹੁਣ ਬੰਦੇ ਨੂੰ ਇਹ ਹੁੰਦਾ ਵਾ ਵੀ ਜਿਹੜਾ ਬੰਦਾ ਮੇਰੇ ਹੱਕ ਵਾਲਾ ਵਾ, ਮੇਰੇ ਹੱਕ 'ਚ ਹੀ ਗੱਲ ਕਰੇ, ਕੁਦਰਤੀ ਗੱਲ ਹੈ। ਤੇ ਹਸਨ ਖਾਂ ਜਸੂਸ ਕਹਿੰਦਾ, ਲਲਾ ਬੇਗ, ਗੱਡਿਆਂ ਤੋਂ ਸਮਾਨ ਕਿੰਨਾ ਕੁ ਲਾਹਿਆ ਭਲਾ ਅਜੇ ਤੱਕ? ਕਹਿੰਦਾ ਜੀ ਅੱਧਾ ਪਚੱਧਾ ਲੱਥ ਗਿਆ। ਕਹਿੰਦਾ ਜੇ ਲੱਥਾ ਤੇ ਲੱਥਾ ਰਹਿਣ ਦੇ, ਬਾਕੀ ਗੱਡੇ ਭਜਾ ਕੇ ਤੇ ਲਾਹੌਰ ਨੂੰ ਚੱਲੀਏ। ਕਹਿੰਦਾ ਕਿਉਂ? ਕਹਿੰਦਾ ਸਾਢੇ ਛੇ ਛੇ ਫੁੱਟੇ ਬੰਦੇ ਮੈਂ ਗੁਰੂ ਵਾਲੇ ਪਾਸੇ ਵੇਖੇ ਹੀ। ਤੈਨੂੰ ਪਤਾ ਨਹੀਂ ਕਿੰਨੇ ਦੱਸ ਦਿੱਤਾ ਵੀ ਮਾਂਹ ਦੀ ਦਾਲ ਤੇ ਕੜਾਹ ਖਾ ਕੇ ਗੁਜ਼ਾਰਾ ਕਰਨ ਵਾਲੇ ਆ, ਉਹਨਾਂ ਦੇ ਸਬੂਤਾ ਸਬੂਤਾ ਦੁੰਬਾ ਲੰਘਾ ਜਾਣਾ ਜੇ ਸਾਡੇ ਸਾਹਮਣੇ ਆ ਕੇ ਖਲੋ ਗਏ। ਐਡੇ ਤਗੜੇ, ਐਡੇ ਜਵਾਨ। ਮੁੱਕਦੀ ਗੱਲ ਇਹ ਆ ਵੀ ਗੁਰੂ ਨਾਲ ਲੜਿਆ ਨਹੀਂ ਉਹ ਜਾਣਾ। ਜਦੋਂ ਉਹਨੇ ਆਹ ਗੱਲ ਆਖੀ ਨਾ, ਲੜਿਆ ਨਹੀਂ ਜਾਣਾ, ਤੇ ਲਲਾ ਬੇਗ ਨੇ ਥਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ ਤੇ ਹਸਨ ਖਾਂ ਉਹ ਜਾ ਡਿੱਗਾ। ਕਹਿੰਦਾ ਮੇਰੇ ਸਾਹਮਣੇ ਖਲੋ ਕੇ ਤੇ ਮੇਰੇ ਦੁਸ਼ਮਣ ਦੀਆਂ ਸਿਫਤਾਂ। ਵੇਖੋ ਆ ਵੀ ਬੰਦਿਆਂ 'ਚ ਕਮੀ ਹੁੰਦੀ ਆ। ਹਰ ਬੰਦੇ ਦਾ ਜੀ ਕਰਦਾ ਮੇਰੀ ਸਿਫਤ ਹੋਵੇ। ਸਾਰੇ ਜਿੰਨੇ ਆਪਾਂ ਬੈਠੇ ਆ, ਆਪਾਂ ਸਾਰੇ ਆਪੋ ਆਪਣੇ ਕੰਮ ਦੀ ਸਿਫਤ ਚਾਹੁੰਦੇ ਆ ਨਾ, ਪਰ ਉਹਦੇ ਤੋਂ ਵੀ ਵੱਡੀ ਇੱਕ ਭਗਤੀ ਹੁੰਦੀ ਆ ਆਪਣੇ ਦੁਸ਼ਮਣ ਦੀ ਸਿਫਤ ਸੁਣਨਾ। ਆਪਣੀ ਤੇ ਸਾਰੇ ਸੁਣ ਲੈਂਦੇ ਆ, ਪਰ ਚੰਗਾ ਕੰਮ ਤੁਹਾਡਾ ਦੁਸ਼ਮਣ ਵੀ ਕਰੇ ਤੇ ਉਹਦੀ ਸਿਫਤ ਸੁਣ ਕੇ ਪਚਾ ਜਾਣਾ, ਇਹ ਬਹੁਤ ਘੱਟ ਬੰਦਿਆਂ ਦੇ ਹਿੱਸੇ ਆਇਆ, ਨਹੀਂ ਤਾਂ ਲੋਕੀ ਉਛਲ ਪੈਂਦੇ ਉਸੇ ਵੇਲੇ। ਲੋਕਾਂ ਦੀ ਝੂਠੀ ਸੱਚੀ ਕਰੀ ਜਾਓ, ਜਿੰਨਾ ਚਿਰ ਮਰਜ਼ੀ ਕਰੀ ਜਾਓ, ਕੋਈ ਅਕੇਵਾਂ ਥਕੇਵਾਂ ਨਹੀਂ। ਪਰ ਜਦੋਂ ਕਿਸੇ ਦੇ ਦੁਸ਼ਮਣ ਦੀ ਸਿਫਤ ਕਰ ਦੋ, ਬੰਦਿਆਂ ਦੇ ਟਾਈਮ ਹੀ ਨਹੀਂ ਹੈਗਾ। ਕਿਉਂ? ਕਿਉਂਕਿ ਕੰਨਾਂ ਦੇ ਵਿੱਚ ਕਿਸੇ ਦੀ ਸਿਫਤ ਪਚਦੀ ਨਹੀਂ ਨਾ। ਤੇ ਜਿਹਨੂੰ ਦੂਜੇ ਦੀ ਸਿਫਤ ਸੁਣ ਕੇ ਤੇ ਪਚਾਉਣੀ ਆ ਗਈ ਨਾ, ਉਹ ਬੰਦੇ ਕਦੀ ਦੁਨੀਆ ਤੇ ਮਾਰ ਨਹੀਂ ਖਾਂਦੇ ਹੁੰਦੇ। ਜ਼ਰੂਰੀ ਨਹੀਂ ਚੰਗੇ ਕੰਮ ਕਰਨ ਦਾ ਠੇਕਾ ਤੁਸੀਂ ਲਿਆ ਵਾ ਜਾਂ ਮੈਂ ਹੀ ਲਿਆ ਵਾ, ਸਾਡਾ ਦੁਸ਼ਮਣ ਵੀ ਕੋਈ ਚੰਗਾ ਕੰਮ ਕਰ ਸਕਦਾ। ਹੁਣ ਹਸਨ ਖਾਨ ਦੀ ਇੱਕ ਵਾਰੀ ਪਰੇਡ ਹੋਈ ਵੀ ਤੈਨੂੰ ਮਹਾਰਾਜ ਦੀ ਜਸੂਸੀ ਕਰਨ ਘੱਲਿਆ ਸੀ ਕਿ ਮਹਾਰਾਜ ਦੀਆਂ ਸਿਫਤਾਂ ਕਰਨ ਘੱਲਿਆ ਸੀ? ਹਸਨ ਖਾਨ ਨੂੰ ਕੁੱਟਿਆ, ਪੱਗ ਖਿਲਾਰ ਦਿੱਤੀ, ਬੜੀ ਮੰਦੀ ਹਾਲਤ ਕੀਤੀ, ਕੁੱਟ ਕੇ ਤੇ ਇਹਨਾਂ ਵੀ ਕੱਢ ਦਿੱਤਾ। ਤੇ ਹਸਨ ਖਾਨ ਬਾਹਰ ਨਿਕਲ ਕੇ ਸੋਚੇ, ਮਨਾ ਗੁਰੂ ਦੇ ਬੰਦਿਆਂ ਨੇ ਤੇ ਤੈਨੂੰ ਕੁੱਟਣਾ ਹੀ ਕੁੱਟਣਾ ਸੀ, ਕਿਉਂਕਿ ਗੁਰੂ ਹੈ ਦੁਸ਼ਮਣ, ਗੁਰੂ ਦੇ ਕੋਲੋਂ ਆਸ ਕੀ ਕਰੇਗਾ? ਪਰ ਜਿਨ੍ਹਾਂ ਲਈ ਤੂੰ ਕੰਮ ਕੀਤਾ ਤੈਨੂੰ ਉਹਨਾਂ ਵੀ ਕੁੱਟਿਆ।
ਜਿਨ੍ਹਾਂ ਵਾਸਤੇ ਸਾਰੀ ਉਮਰ ਮਗਰ ਮਗਰ ਫਿਰਦੇ ਰਹੀਏ, ਲੋੜ ਪੈਣ ਤੇ ਉਹ ਵੀ ਤੁਹਾਡੇ ਤੇ ਯਕੀਨ ਨਾ ਕਰ, ਫਿਰ ਬੰਦੇ ਦਾ ਦਿਲ ਟੁੱਟਦਾ ਹੈ, ਬੰਦੇ ਦਾ ਵਿਸ਼ਵਾਸ ਟੁੱਟਦਾ ਹੈ ਵੀ ਇਹਨਾਂ ਲਈ ਹੋਇਆ ਮਰਿਆ ਮੈਂ। ਜਦੋਂ ਹਸਨ ਖਾਨ ਨੂੰ ਕੁੱਟ ਦੋਵਾਂ ਪਾਸਿਆਂ ਤੋਂ ਪਈ ਤੇ ਹਸਨ ਖਾਨ ਕਹਿੰਦਾ, ਮਨਾ ਤੇਰਾ ਕੋਈ ਵੀ ਨਹੀਂ, ਉਹਨਾਂ ਵੀ ਕੁੱਟਿਆ, ਇਹਨਾਂ ਵੀ ਕੁੱਟਿਆ, ਹੁਣ ਜਾਵੇਂਗਾ ਕਿੱਧਰ? ਤੇ ਖਲੋਤਾ ਖਲੋਤਾ ਹਸਨ ਖਾਂ ਆਪਣੇ ਮਨ ਨੂੰ ਆਵਾਜ਼ ਮਾਰ ਕੇ ਕਹਿੰਦਾ, ਮਨਾ ਚੁੱਪ ਕਰਕੇ ਤੇ ਗੁਰੂ ਦੇ ਦਰਬਾਰ 'ਚ ਚਲਾ ਜਾ। ਦੁਸ਼ਮਣ ਬਣ ਕੇ ਗਿਆ ਹਾਂ ਤੇ ਅਗਲਿਆਂ ਨੇ ਕੜਾਹ ਖਵਾਇਆ ਸੀ, ਯਾਰ ਬਣ ਕੇ ਜਾ ਕੇ ਉਹਦਾ ਕਿੰਨੀ ਕੁ ਸੇਵਾ ਕਰਨਗੇ। ਹਸਨ ਖਾਂ ਢੱਠੀ ਪੱਗ ਲੈ ਕੇ ਤੇ ਮਹਾਰਾਜ ਦੇ ਡੇਰੇ ਨੂੰ ਤੁਰਿਆ ਆਵੇ। ਉਧਰੋਂ ਮਹਾਰਾਜ ਦੇ ਦਰਬਾਰ ਦੀ ਸਮਾਪਤੀ ਕਰਦੇ ਸੀ ਤੇ ਮਹਾਰਾਜ ਹਸਨ ਖਾਨ ਨੂੰ ਵੇਖ ਕੇ ਕਹਿੰਦੇ, ਹਸਨ ਖਾਂ ਇੰਨੇ ਖਲਾਰੇ ਅਸੀਂ ਤੇ ਨਹੀਂ ਤੇਰੇ ਪਾਏ, ਸਾਡੇ ਬਿਧੀ ਚੰਦ ਨੇ ਪੱਗ ਤੇ ਤੇਰੀ ਨਹੀਂ ਲਾਈ, ਆ ਇੰਨੀ ਮੰਦੀ ਹਾਲਤ ਕਿੱਥੋਂ ਕਰਵਾਈ? ਤੇ ਹਸਨ ਖਾਂ ਕਹਿੰਦਾ, ਮਹਾਰਾਜ ਆ ਤੁਹਾਡਾ ਜਿਹੜਾ ਹੈ ਨਾ ਵੀ ਸੱਚ ਬੋਲੀ ਜਾ ਕੇ, ਆ ਤੁਹਾਡੇ ਸੱਚ ਨੇ ਮਰਵਾਇਆ ਜੇ ਮੈਨੂੰ। ਤੇ ਦੁਨੀਆ ਦੀ ਸੱਚਾਈ ਆ, ਸੱਚ ਦੇ ਰਾਹ ਤੇ ਤੁਰੋ, ਤੁਹਾਡੀ ਪੱਗ ਲਾਉਣ ਨੂੰ ਸੌ ਬੰਦਾ ਤਿਆਰ ਆ। ਲੋਕਾਂ ਦੀਆਂ ਝੂਠੀਆਂ ਸੱਚੀਆਂ ਸਿਫਤਾਂ ਕਰੀ ਜਾਓ, ਤੁਹਾਡੀ ਬੱਲੇ ਬੱਲੇ ਆ। ਜਿੱਦਣ ਸੱਚ ਦੇ ਰਾਹ ਤੇ ਤੁਰੋਗੇ ਤੁਹਾਡੇ ਲੱਖਾਂ ਹੀ ਵੈਰੀ ਆ। ਮਹਾਰਾਜ ਕਹਿੰਦੇ ਹੁਣ ਕੀ ਕਰਨਾ ਈ? ਕਹਿੰਦਾ ਮਹਾਰਾਜ ਕਰਨਾ ਕਰਾਉਣਾ ਕੁਝ ਨਹੀਂ ਆ, ਮੈਂ ਤੁਹਾਡੇ ਡੇਰੇ ਵਿੱਚ ਆ ਗਿਆ ਹਾਂ। ਤੇ ਅਗਲੀ ਗੱਲ ਇਹ ਆ ਵੀ ਮਹਾਰਾਜ ਮੈਂ ਸ਼ਰਧਾਲੂ ਬਣ ਕੇ ਨਹੀਂ ਜੀ ਆਇਆ। ਮਹਾਰਾਜ ਕਹਿੰਦੇ ਫੇਰ ਕਿੱਧਰ ਆਇਆ? ਕਹਿੰਦਾ ਮਹਾਰਾਜ ਮੈਂ ਸਿੱਖ ਬਣ ਕੇ ਨਹੀਂ ਜੀ ਆਇਆ, ਪਹਿਲਾਂ ਹੀ ਸੁਣ ਲਓ। ਮਹਾਰਾਜ ਕਹਿੰਦੇ ਫੇਰ? ਕਹਿੰਦਾ ਮਹਾਰਾਜ ਮੈਂ ਤੁਹਾਡੇ ਵਾਲੇ ਬੰਨੇ ਖਲੋ ਕੇ ਵੇਖਣੀ ਆ ਜੰਗ, ਤੇ ਮੈਨੂੰ ਪੱਕਾ ਯਕੀਨ ਆ ਵੀ ਜਿੱਤਣਾ ਵਾ ਤੁਸੀਂ, ਤੇ ਜਿਨ੍ਹਾਂ ਨੇ ਮੈਨੂੰ ਕੁੱਟ ਕੇ ਕੱਢਿਆ ਮੈਂ ਦਸ ਦਸ ਕਟਾਉਣੇ ਆ ਬੰਦੇ, ਬਸ ਫਰਕ ਆ ਜੇ, ਮੈਂ ਬਦਲਾ ਲੈਣ ਆਇਆ ਜੇ ਇੱਧਰਲੇ ਬੰਨੇ। ਮਹਾਰਾਜ ਕਹਿੰਦੇ ਤੂੰ ਤੇ ਆਪਣਾ ਕੰਮ ਸੂਤ ਕਰਨ ਨੂੰ ਫਿਰਦਾ। ਕੀ ਆ? ਓਕੇ, ਨਾਂ ਪੁੱਛੋ, ਨਾਂ ਕੀ ਆ, ਪਿੰਡ ਕਿਹੜਾ ਹੈ? ਪਹਿਲਾਂ ਹੀ ਪੁੱਛ ਲਿਆ ਕਰੋ, ਅੱਧਾ ਕੰਮ ਤੇ ਉੱਦਾਂ ਹੀ ਹੁੰਦਾ। ਮਨਪ੍ਰੀਤ, ਪਿੰਡ ਬਤਾਲਾ। ਨੰਬਰ ਯਾਦ ਹੈ ਕਿਸੇ ਦਾ? ਠੀਕ, ਇਹਨਾਂ ਨੂੰ ਲਿਖ ਕੇ ਤੇ ਬੋਲ ਦਿੰਦੇ ਆ। ਆ ਤੁਸੀਂ ਜਾਂ ਫੋਨ ਇਹਦੇ ਕੋਲ ਲੈ ਕੇ ਨੰਬਰ ਫੋਨ ਕਰ ਦਿਓ ਘਰ ਉਹਦੇ, ਏਡਾ ਕਿੱਡਾ ਕੰਮ ਆ, ਉਹ ਸਿਆਣੀ ਆ ਬੱਚੀ, ਚਲੋ ਹੱਥ ਛੁੱਟ ਗਿਆ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।